ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਮੈਂ ਹੁਣ ਚੱਲੀ ਸੀਗੀ ਸਵੇਰ ਸਵੇਰ ਉੱਠ ਕੇ ਸਕੂਲ, ਤੇ 9 ਵਜੇ ਮੇਰਾ ਸਕੂਲ ਲੱਗਦਾ। ਮੈਂ ਹੈ ਨਾ 7:30 ਉੱਠ ਗਈ ਸੀਗੀ ਤੇ ਨਹਾ ਧੋ ਕੇ ਜਿਹੜਾ ਹੁਣ ਮੈਂ ਚੱਲੀ ਸਕੂਲ। ਇੱਥੇ ਸਿੱਧੂ ਸੁੱਤਾ ਪਿਆ ਸੀ ਤੇ ਮੈਂ ਚਾਹ ਪਾਣੀ ਪੀ ਲਿਆ ਤੇ ਟਾਈਮ ਵੀ ਹੋ ਗਿਆ ਸੀਗਾ ਤੇ ਦਾਦੂ ਵੀ ਆ ਗਏ ਸੀ, ਜਿਵੇਂ ਕਿ ਤੁਹਾਨੂੰ ਕੱਲ੍ਹ ਪਤਾ ਹੈ। ਸੋਹਣਾ ਮੌਸਮ ਹੋਇਆ ਹੋਇਆ ਹੈਗਾ ਅੱਜ ਤਾਂ, ਸਕੂਲ 'ਚ ਪੜ੍ਹਨ 'ਚ ਵੀ ਮਜ਼ਾ ਆਊਗਾ।
ਹੁਣ ਰਾਤੀ ਠੰਡਾ ਮੌਸਮ।
ਕੱਲ੍ਹ ਮੰਮਾ ਨੇ ਮਹਿੰਦੀ ਲਵਾਈ ਸੀ, ਅੱਜ ਚਾਚੀ ਨੇ।
ਠੰਡਾ ਠੰਡਾ।
ਡੈਡੀ ਕਹਿੰਦੇ ਖੋਲ। ਹਾਂਜੀ।
ਧਿਆਨ ਨਾਲ ਮੰਮਾ ਪਿੱਛੇ।
ਮੋਲੇ ਕਮੀਜ਼ ਦੀ
ਆ ਦੇਖ, ਸਵਾਰੀ ਵੀ ਤਿਆਰ ਹੋ ਗਈ ਉੱਠਣ ਸਾਰ। ਇੱਧਰ ਦੇਖ, ਸਵਾਰੀ ਬੈਠੀ ਹੈ ਉੱਠਣ ਸਾਰ।
ਉਹ ਤਾਂ ਭੱਜ ਕੇ ਆਈ ਹੈ।
ਫਿਰ ਸ਼ਾਮ ਨੂੰ ਅਸੀਂ ਲੈਣਾ ਸੀਗਾ ਥੋੜ੍ਹਾ ਬਹੁਤਾ ਸਮਾਨ, ਇਸ ਕਰਕੇ ਅਸੀਂ ਆਏ ਸੀ ਕੋਸਮੈਟਿਕ ਦੀ ਸ਼ਾਪ 'ਤੇ। ਇੱਥੇ ਮੈਂ ਤੇ ਚਾਚੀ ਬੈਠੇ ਹਾਂ, ਮੰਮਾ ਥਰੈਡਿੰਗ ਕਰਾ ਰਹੇ ਸੀ ਤੇ ਮੈਂ ਆਪਣੇ ਵਾਸਤੇ ਇੱਕ ਰਿੰਗ, ਟੌਪਸ ਤੇ ਰਬੜ ਬੈਂਡ ਲਿੱਤੇ। ਦੇਖੋ, ਅਸੀਂ ਮਾੜਾ ਜਿਹਾ ਜਾਇਆ ਤੇ ਇਹਨਾਂ ਨੇ ਉਂਗਲਾਂ ਦਾ ਕਾਰਾ।
ਆ ਦੇਖੋ।
ਹਾਏ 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 ਹਾਏ।
ਇਹ ਉਹਦੇ ਚ ਬਤਾਈ ਹੋਣੀ ਸਪਰਿੰਗ ਵਾਲੇ ਚ, ਹੋਰ ਕਿਤੇ ਪੰਗੇ ਦਾ।
ਕਿਹਨੇ ਕੱਢੀ ਹੈ ਫਿਰ ਇਹ?
ਦਿਖਾਈ।
ਕੱਢੀ ਆ ਪੂਰੀ ਉਂਗਲ।
ਪੈਪ ਜੀ।
ਫਿਰ ਤਾਂ ਇੱਕ ਮਾਰਾ।
Hello guys.
Suit ਨਹੀਂ ਦਿੱਤਾ ਸੀ ਹਰਾ ਜਿਹਾ? ਉਹ ਤਾਂ ਕਿੱਥੇ ਉੱਚਾ ਹੀ ਬੜਾ, ਉਹ ਤਾਂ ਲੈਂਥ ਹੀ ਨਹੀਂ, ਇੰਨੀ ਕੁ ਲੈਂਥ ਸੀ ਸਾਰੀ।
ਉਹ ਤਾਂ ਮੇਰੇ ਨਾਪ ਦਾ ਬਣੂਗਾ ਉਹ ਸੂਟ।
ਇਹਦੇ ਨਾਪ ਦਾ ਬਣਦਾ, ਇਹਦੇ ਨਾਪ ਦਾ ਬਣਾ।
ਸਵਾ ਤਾਂ ਲਿਆ ਸੀ।
ਉਹ ਕਿੱਥੇ ਸਵਾਇਆ?
ਇੱਕ ਹਰਾ ਜਿਹਾ ਸੂਟ ਸੀ, ਉਹ ਮੰਮਾ ਦੀ ਲੈਂਥ ਦਾ ਨਹੀਂ ਹੈ, ਤਾਂ ਉਹ ਕਹਿੰਦੇ ਕਿ ਮੇਰਾ ਸਵਾ ਦੇਣ।
ਮੰਮੀ ਨੂੰ ਨਹੀਂ ਨਾ ਪਤਾ, ਕਹਿੰਦੀ ਫਿਰ ਇਹਦਾ ਤਾਂ ਬਣ
ਦਾਦੀ ਨੇ ਪਾਤਾ ਨਿੰਬੂ, ਅੰਬ ਦਾ ਅਚਾਰ, ਨਿੰਬੂ ਨਿਕਲ ਰਿਹਾ ਮੇਰੇ ਮੂੰਹ ਚੋਂ।
ਇਹ ਅਚਾਰ ਕਾ ਵੀ ਇਹ ਤਾਂ ਛੋਟਾ ਤਾਂ ਹਨੇਰੀ ਨਾਲ ਝੜਿਆ ਹੋਇਆ।
ਦਾਦੂ ਆਏ ਸੀ ਨਾ, ਦਾਦੂ ਗਏ ਹੋਏ ਸੀ ਪਹਿਲਾਂ ਸੇਵਾ ਤੇ, ਤੇ ਉੱਥੇ ਮਤਲਬ ਲੱਗੇ ਹੋਣਗੇ, ਅੰਬੀਆਂ ਲੱਗੀਆਂ ਹੋਈਆਂ ਸੀ ਨਾ, ਤਾਂ ਹਨੇਰੀ ਨੂਰੀ ਆਈ ਸੀ, ਤਾਂ ਇਹ ਥੱਲੇ ਡਿੱਗ ਗਏ ਇਹ ਸਾਰੇ, ਪਤਾ ਨਹੀਂ ਥੱਲੇ ਡਿੱਗ ਗਏ ਸੀ। ਤੇ ਫਿਰ ਸਾਰੇ ਨੇ ਹਨਾ ਇਹ ਲੈ ਲਏ ਸੀ ਥੋੜੇ ਥੋੜੇ ਕਰਕੇ, ਤਾਂ ਅਸੀਂ ਉਹਦਾ ਫਿਰ ਅਚਾਰ ਪਾਤਾ।
ਛੇੜ ਛੇੜ ਡੋਲ ਨਾ ਦੇ।
ਆ ਦੇਖੋ।
ਦੇਖੀ, ਡੋਲਦੇ ਆ ਖੰਡਿਆਰੇ।
Too heavy. ਇੱਕ ਆਹ ਪੀਪੀ ਦੇ ਵਿੱਚ ਪਾ ਦਿੱਤਾ ਹੈ ਤੇ ਇੱਕ ਅੱਧਾ ਥੋੜਾ ਰਹਿੰਦਾ ਸੀ, ਦਾਦੀ ਨੇ ਆਹ ਡੱਬੇ ਦੇ ਵਿੱਚ ਪਾ ਦਿੱਤਾ। ਮੈਂ ਤਾਂ ਅੰਬ ਦਾ ਅਚਾਰ ਵੀ ਖਾ ਲੈਂਦੀ ਹਾਂ, ਨਿੰਬੂ ਦਾ ਵੀ ਖਾ ਲੈਂਦੀ ਹਾਂ। ਉਹ ਸੇਵਾ ਹੀ ਹੋਈ ਜਾਂਦੀ ਇੱਥੇ ਤਾਂ। ਉਹ ਵੀ ਦਾਦੀ ਦੀ ਲੱਤਾਂ ਤੇ ਸਿੱਧੂ ਸਿਰ ਕੁੱਟੀ ਜਾਂਦਾ, ਏਕਮ ਲੱਤਾਂ ਤੇ ਚੜਿਆ ਹੋਇਆ।
ਤੁਸੀਂ ਸਾਡਾ ਕੁਛ ਵੀ ਨਾ ਵਿੱਚ ਤੇ ਸਾਡੇ 100 ਲੱਖ ਦੁਖੀ ਨਾ।
100।
ਉਹ ਲੱਖ ਦੁਖੇ।
ਆਪਾਂ ਤਾਂ ਮਮਾ ਆਜਾ, ਮਮਾ ਆਜਾ, ਮਮਾ।
ਚੁੱਪ ਓਏ, ਚੁੱਪ ਚੁੱਪ।
ਆਪਾਂ ਤਾਂ ਥੱਕਦੇ ਨਹੀਂ ਹੈਗੇ।
ਲੈ ਲੈ ਵੀ ਲੈ, ਇੱਧਰ ਤਾਂ ਸੇਵਾ ਦਾ ਕੰਮ ਸ਼ੁਰੂ ਹੋਇਆ।
ਸੇਵਾ ਹੀ ਕਰਿਓ ਹਾਂ।
ਲੈ।
ਅੱਜ ਤਾਂ ਮੇਰਾ ਦਿਨ ਹੀ ਰਹੂਗਾ, ਰਾਤ ਤਾਂ ਹੋਣੀ।
ਦਿਨ ਦੀ ਗੱਲ ਨਹੀਂ, ਜੇ ਬੱਚਿਆਂ ਨੂੰ ਆਦਤ ਪਾਉਂਗੇ, ਜੇ ਇਹ ਸੰਸਕਾਰ ਕਰੋਗੇ, ਸੰਸਕਾਰ ਦਿਓ ਇਹਨਾਂ ਨੂੰ।
ਉੱਧਰ ਤੇ
ਹਾਂ।
ਹਾਂ, ਘੁੱਟਦੇ ਘੁੱਟਦੇ।
ਆਦਤ ਬਣਾਓ ਇਹਨਾਂ ਦੀ।
ਵਾਹ ਜੀ ਵਾਹ।
ਹੁਣ ਰੂਟੀਨ ਚ ਚੱਲਣਾ ਚਾਹੀਦਾ ਕੰਮ।
ਤਾਂ 10 ਮਿੰਟ ਸੈਰ ਕਰਨ ਕੀ ਗਏ ਤਾਂ ਮਾਹੌਲ ਹੀ ਬਦਲ ਗਿਆ ਇੱਧਰ।
ਦੇਖ ਤਾਂ ਉਹ ਸਾਰਾ ਮਾਹੌਲ ਬਦਲ ਦਾਂਗੇ ਹੁਣ। ਜਿਹੜੇ ਰੋਂਦੇ ਨੇ ਉਹਨਾਂ ਨੂੰ ਵੀ ਹੱਸਣ ਲਾ ਦਾਂਗੇ।
ਉਹ ਦੇਖੋ ਉਧਰ ਪਿੱਛੇ।
ਕਮਾਲ ਦੀ ਗੱਲ ਆ।
ਖੁਸ਼ ਹੋਇਆ।
ਨਾ ਸ਼ਾਬਾਸ਼ ਹੋ ਗਈ ਵੀ ਸਾਰੇ ਬੱਚਿਆਂ ਨੂੰ।
ਵਾਹ ਵੀ ਵਾਹ।
ਹਾਂ।
ਸ਼ਾਬਾਸ਼ ਸ਼ਾਬਾਸ਼।
ਪੜਿਆ ਕਰੋ, ਖੇਲਿਆ ਕਰੋ ਤੇ
ਸਿੱਧੂ ਏਕਮ ਦੇਖੋ, ਫੇਰ ਹੀ ਚੀਜ਼ਾਂ ਮਿਲਿਆ ਕਰਨਗੀਆਂ ਜੇ ਕਹਿਣਾ ਮੰਨੋਗੇ। ਫੋਨ ਨਹੀਂ ਦੇਖਣਾ ਕਿਸੇ ਨੇ ਵੀ।
ਵੈਰੀ ਗੁੱਡ, ਵੈਰੀ ਗੁੱਡ, ਵਾਹ ਵੀ ਵਾਹ।
ਸਿਰ ਸਾਰਾ ਕੁਝ ਘੁੱਟ ਗਿਆ।
ਆਪਾਂ ਤਾਂ ਥੱਕਦੇ ਨਹੀਂ ਹੈਗੇ।
ਆਪਾਂ ਥੱਕਦੇ ਨਹੀਂ।
ਉਹ ਤਾਂ ਪਤਾ ਹੀ ਹੈ।
ਲੈ ਵੀ ਸ਼ਾਬਾਸ਼ ਦਿਓ ਨਾ ਬੱਚਿਆਂ ਨੂੰ, ਸ਼ਾਬਾਸ਼ ਦਿਓ ਸਾਰੇ ਜਾ ਕੇ।
ਸ਼ਾਬਾਸ਼ ਸ਼ਾਬਾਸ਼।
ਸ਼ਾਬਾਸ਼। ਸਾਰੇ ਬੱਚੇ।
ਸ਼ਾਬਾਸ਼ ਸ਼ਾਬਾਸ਼।
ਪਹਿਲਾਂ ਤਾਂ ਮੈਥੋਂ ਪਾਰੀ ਕਰ ਲਓ, ਆਜੋ ਮੇਰੇ ਨਾਲ, ਮੇਰੇ ਸਿਆਣੇ ਪੁੱਤ ਦੋਨੇ।
ਓ ਵੈਰੀ ਗੁੱਡ।
ਤੂੰ ਵੀ ਹਾਂ, ਸ਼ਾਬਾਸ਼।
ਤੂੰ ਦਾਦੀ ਨੂੰ ਪਾਲਾ ਜੱਫੀ।
ਤੂੰ ਵੀ ਆ ਆ ਜਾ, ਆ ਜਾ।
ਹਾਂ।
ਹਾਂ, ਮੇਰਾ ਸਿਆਣਾ ਪੁੱਤ। ਹਾਂ, ਦੋਨੇ ਸਿਆਣੇ ਪੁੱਤ ਚਲੋ।
ਏਕਮ ਤਾਂ ਸੋ ਹੀ ਗਿਆ ਸੀ।
ਇਹ ਤਾਂ ਆਇਆ ਸੀ ਮੇਰੇ ਕੋਲ ਪਹਿਲੇ ਵੀ, ਕਹਿੰਦਾ ਮੈਂ ਦਾਦੂ ਕੋਲੇ ਜਾਣਾ। ਮੈਂ ਕਿਹਾ ਜਾ।
ਪੁੱਛਣ ਗਿਆ ਸੀ, ਕਹਿੰਦਾ ਦਾਦੂ, ਕਹਿੰਦਾ
ਹਾਂਜੀ।
ਸ਼ਾਮ ਨੂੰ ਭਾਈ ਹੁਣ ਸੇਵਾ ਦੀ ਡਿਊਟੀ ਸਾਰੇ ਬੱਚਿਆਂ ਦੀ, ਠੀਕ ਹੈ? ਹਾਂ।
ਹੁਣ ਛੋਟੇ ਹੁੰਦੇ ਆ ਸੇਵਾ ਕਰਿਆ ਕਰੋ ਫਿਰ।
ਦੁਪਹਿਰੇ ਦੁਪਹਿਰੇ।
ਦੁਪਹਿਰੇ ਉਹਨਾਂ ਨੂੰ ਸੌਣ ਦਿਆ ਕਰੋ ਨਾ, ਤਾਂ ਉਹੀ ਸੇਵਾ ਬਹੁਤ ਆ।
ਤੁਸੀਂ ਆ ਨਾਲੇ ਆਪ ਸੋ ਜਿਆ ਕਰੋ।
ਪਹਿਲੇ ਸੌਣ ਦੀ ਸੇਵਾ ਕਰਿਆ ਕਰੋ।
ਹਾਂ, ਚਲੋ।
ਦੁਪਹਿਰੇ ਤਾਂ ਜਮਾ ਨਹੀਂ ਸੌਂਦੇ।
ਚਲੋ ਚਲੋ ਭਾਈ।
ਚਲੋ ਭਾਈ। ਸ਼ਾਬਾਸ਼।
ਚਲੋ ਗੁੱਡ ਨਾਈਟ ਕਰ ਦੋ ਦਾਦੂ ਦਾਦੀ ਨੂੰ, ਉਹਦੇ ਪਤਾਇਆ ਜੀ ਬਲੂਨ।
ਇੱਧਰ ਆਓ, ਇੱਧਰ, ਉਹ ਦੀਦੀ ਤੁਹਾਡਾ ਵਲੌਗ ਬਣਾਈ ਜਾਂਦੀ ਆ, ਉਹ ਤਾਂ ਦੇਖ ਲਓ ਤੁਸੀਂ, ਦੇਖਿਆ ਉਹ? ਤੁਹਾਨੂੰ ਪਤਾ
ਹੁਣ ਨਹੀਂ ਛੱਡਦਾ।
ਤੁਹਾਨੂੰ ਪਤਾ ਲੱਗਿਆ ਵੀ ਦੀਦੀ ਵਲੌਗ ਵੀ ਬਣਾਈ ਜਾਂਦੀ ਆ?
ਉਹ ਤਾਂ ਸੋਫੇ ਤੇ ਹੀ ਨਹੀਂ ਉੱਠਿਆ ਜਾ ਰਿਹਾ।
ਸੋਈਏ।
ਗੁੱਡ ਨਾਈਟ ਕਰੋ।
ਇੱਧਰ।
Good night, good night, good night.
Good night.
Good night, good night. ਤੂੰ ਤਾਂ ਇੱਥੇ ਹੀ ਸੋਣਾ ਸੀ।
ਇੱਧਰ ਸਬਸਕ੍ਰਾਈਬਰ ਨੂੰ ਤਾਂ ਕਹਿ ਦਿਓ ਆਪਣੇ।
ਚਲੋ।
ਵੀਡੀਓ ਨੂੰ ਲਾਈਕ ਕਰਿਓ।
ਅਭੀ ਬੋਲੋ।
Good night, good night.
ਉਧਰ ਬੋਲੋ।
ਇੱਥੇ।
ਲਾਈਕ ਕਰਿਓ ਔਰ ਸਬਸਕ੍ਰਾਈਬ ਲਾਈਕ ਕਰਿਓ, ਸਬਸਕ੍ਰਾਈਬ।
ਕਰ, ਆਏ ਕਰ।
ਖੜ ਕੇ ਸਾਰੇ ਤਿੰਨੇ ਜਣੇ ਖੜ ਕੇ ਕਹੋ।
ਇਕੱਠੇ ਖੜ ਕੇ ਕਹੋ, ਇਕੱਠੇ ਖੜ ਕੇ। ਹਾਂ, ਹੁਣ ਬੋਲੋ।
ਸਬਸਕ੍ਰਾਈਬ ਕਰਿਓ ਨਾਲ ਲਾਈਕ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ।
ਹਾਂ, ਸਿੱਧੂ ਨੂੰ
ਸਬਸਕ੍ਰਾਈਬ।
ਅਭੀ ਤੂੰ ਬੋਲਣਾ ਸਿੱਖ
ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਨਾਲੇ ਸਬਸਕ੍ਰਾਈਬ ਕਰਿਓ।
ਤੂੰ ਬੋਲ ਕੇ ਲਾਈਕ ਕਰਿਓ ਨਾਲੇ ਕਹੀਂ।
ਲਾਈਕ ਕਰਿਓ।
ਤਿੰਨੇ ਜਣੇ ਖੜੋ ਪਹਿਲਾਂ ਤੇ ਇਹਨਾਂ ਨੂੰ।
ਸਬਸਕ੍ਰਾਈਬ ਕਰਿਓ। Bye bye.
Good night, bye.
Bye.
Good night, bye. Good night, bye. Good night.
ਮੇਰੇ ਵੱਲੋਂ ਰਹਿ ਗਈ ਸੀ ਸਾਰਿਆਂ ਨੂੰ ਬਾਏ ਕਰਨੀ ਤੇ ਬਾਏ, ਗੁੱਡ ਨਾਈਟ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.